ਮੈਂ ਯਕੀਨ ਬਹੁਤ ਜਲਦੀ ਕਰ ਲੈਂਦਾ, ਹਰੇਕ ਨੂੰ ਆਪਣੇ ਵਰਗਾ ਸਮਝ ਲੈਂਦਾ। ਸੋ ਆਹੀ Regret ਹੈ, ਇਹ ਸਾਲੀ ਆਦਤ ਹਟਦੀ ਨਹੀਂ, ਜਾਂਦੀ ਨਹੀਂ, ਪਤਾ ਨਹੀਂ ਕਿਉਂ।
ਬਾਲੀਵੁੱਡ ਹੈ ਵੈਸੇ ਜ਼ਿਹਨ ਦੇ ਵਿੱਚ singga ਦੇ ਕਿ ਹਾਂ ਮੈਂ ਵੀ ਬਾਲੀਵੁੱਡ ਦੇ ਵਿੱਚ ਪ੍ਰੋਜੈਕਟ ਕਰਨਾ ਕੋਈ?
ਮੇਰੇ ਜ਼ਿਹਨ ਦੇ ਵਿੱਚ ਤਾਂ ਹਾਲੀਵੁੱਡ ਵੀ ਹੈਗਾ, ਇਹ ਦੇਖਦੇ ਜਾਂਦੇ ਕਦੋਂ।
The Boss Singga.
ਮੈਂ ਵਨ ਐਂਡ ਓਨਲੀ singga, ਪੰਜ ਛੇ ਮਹੀਨਿਆਂ 'ਚ ਪਤਾ ਲੱਗ ਜੂਗਾ ਤੁਹਾਨੂੰ। ਸੁੱਖੇ ਦੇ ਪਿੰਡ 'ਚੋਂ ਪਿਆਰ ਨਾਲ ਤਾਂ ਚਾਹੇ ਕੋਈ ਸੌ ਵਾਰੀ ਲੰਘ ਜਾਏ, ਪਰ ਲਲਕਾਰਾ ਮਾਰ ਕੇ ਜਾਣ ਵਾਲਾ ਸੁੱਕਾ ਨਹੀਂ ਗਿਆ। ਤੁਸੀਂ ਸੁਪਨੇ ਤਾਂ ਵੱਡੇ ਵੱਡੇ ਕਰ ਦਿੰਦੇ ਹੋ ਕਿ ਯਾਰ ਆਹ ਨਹੀਂ ਗੱਲ ਨਹੀਂ ਬਣੀ, ਦੋ ਮਿੰਟ ਤੁਹਾਡੇ ਮੈਸੇਜ ਲਿਖਣ ਨਾਲ ਜਾਂ ਕਮੈਂਟ ਕਰਨ ਨਾਲ ਮਤਲਬ ਕਹਿ ਦਿੰਦੇ ਹੋ ਕਿ ਯਾਰ ਇੱਦਾਂ ਨਹੀਂ ਹੋਊਗਾ, ਉੱਦਾਂ ਨਹੀਂ ਹੋਇਆ ਸੀ, ਆਹ ਕਰਦੇ ਸੀ, ਸੋਚਦੇ ਸੀ। ਪਰ ਤੁਸੀਂ ਇੱਕ ਵਾਰੀ ਸਾਨੂੰ ਖੁੱਲ੍ਹ ਤਾਂ ਦਿਓ, ਤੁਸੀਂ ਸਪੋਰਟ ਤਾਂ ਕਰੋ ਇੱਕ ਵਾਰੀ ਖੁੱਲ੍ਹ ਕੇ। ਇੱਕ ਟਾਈਮ ਆਊਗਾ ਜਦੋਂ ਅਸੀਂ ਵੀ ਦੋ ਦੋ ਚਾਰ ਚਾਰ ਸੌ ਕਰੋੜ ਵਾਲੀਆਂ ਫਿਲਮਾਂ ਬਣਾਵਾਂਗੇ, ਤਾਂ ਮੈਂ ਵੀ ਇੱਥੇ ਹੀ ਹਾਂ ਅਤੇ ਤੁਸੀਂ ਵੀ ਇੱਥੇ ਹੀ ਹੋ। ਮੈਂ ਤਾਂ ਚਾਹੁੰਦਾ ਆਪਾਂ ਕੰਮ ਕਰੀਏ, ਵਧੀਆ ਕਰੀਏ, ਬਸ ਤੁਸੀਂ ਸਪੋਰਟ ਕਰੋ, ਇੰਨਾ ਚਾਹੀਦਾ ਜੀ।
ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ singga ਦੀ ਆ ਰਹੀ ਹੈ ਤੇ ਜ਼ਬਰਦਸਤ ਐਕਸ਼ਨ ਤੁਸੀਂ ਫਿਲਮ ਦੇ ਵਿੱਚ ਟ੍ਰੇਲਰ ਦੇ ਵਿੱਚ ਕਰਦੇ ਹੋਏ ਦੇਖਿਆ। ਫਿਲਮ ਅਠਾਈ ਤਰੀਕ ਨੂੰ ਰਿਲੀਜ਼ ਹੋਣੀ ਹੈ। ਫਿਲਮ ਦੇ ਪ੍ਰੋਡਿਊਸਰ ਐਕਟਰ ਰਾਂਝਾ ਜੀ ਮੇਰੇ ਨਾਲ ਮੌਜੂਦ ਹੈ ਤੇ singga ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ ਵਧੀਆ।
ਮੇਰਾ ਹਾਲ ਨਹੀਂ ਪੁੱਛਿਆ ਤੁਸੀਂ।
ਸਰ ਕੀ ਹਾਲ ਚਾਲ ਹੈ ਤੁਹਾਡਾ?
ਠੀਕ ਹੈ ਜੀ, thank you.
ਠੀਕ ਹੋ ਤੁਸੀਂ?
ਠੀਕ ਹੈ, ਤੁਹਾਡਾ ਕੀ ਹਾਲ ਹੈ?
ਮੈਨੂੰ ਵੀ ਪੁੱਛ ਲਓ, ਮੈਂ ਵੀ ਬਿਲਕੁਲ ਠੀਕ ਹਾਂ। ਸਰ ਫਿਲਮ ਨੂੰ ਲੈ ਕੇ ਐਕਸਾਈਟਿਡ ਹੋ, ਨਰਵਸ ਹੋ, ਹੈਪੀ ਹੋ, ਕੀ ਫੀਲਿੰਗਸ ਚੱਲ ਰਹੀਆਂ ਇਸ ਟਾਈਮ ਮਾਈਂਡ ਦੇ ਵਿੱਚ?
ਐਕਸਾਈਟਡ ਆ ਕਿਉਂਕਿ ਐਕਸ਼ਨ ਮੂਵੀ ਆ ਮੇਰੀ, ਸੋ ਆਪਣੇ ਵੱਲੋਂ ਸਾਰਿਆਂ ਨੇ ਅਸੀਂ ਮਿਹਨਤ ਕੀਤੀ ਹੈ।
ਜੀ
ਅਠਾਈ ਅਪ੍ਰੈਲ ਨੂੰ ਤੁਸੀਂ ਜਾ ਕੇ ਦੇਖਿਓ ਜ਼ਰੂਰ, ਅਤੇ ਕੋਸ਼ਿਸ਼ ਕੀਤੀ ਆ ਕਿਸੇ ਵਧੀਆ ਮੁੱਦੇ 'ਤੇ ਫਿਲਮ ਬਣਾਉਣ ਦੀ, ਸੋ ਟਰਾਈ ਕੀਤੀ ਹੈ, ਚਲੋ ਦੇਖਦੇ ਹਾਂ ਬਾਕੀ।
ਜੀ ਬਿਲਕੁਲ, ਟ੍ਰੇਲਰ ਨੂੰ ਤਾਂ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਆਡੀਅੰਸ ਬਹੁਤ ਪਸੰਦ ਕਰੀ, ਆਮ ਸ਼ੋਰ ਫਿਲਮ ਨੂੰ ਵੀ ਉਨਾ ਹੀ ਚੰਗਾ ਰਿਸਪੌਂਸ ਮਿਲੇਗਾ। ਅੱਛਾ, ਇਹਦੇ ਵਿੱਚ ਤਾਂ ਤੁਸੀਂ ਫੁੱਲ ਐਕਸ਼ਨ ਕੀਤਾ ਹਰਾ, ਤੇ ਪਰਸਨਲੀ singga ਨੂੰ ਕਿਹੋ ਜਿਹੇ ਜ਼ੋਨਰ ਦਾ ਕੰਮ ਕਰਨਾ ਪਸੰਦ ਹੈ?
ਪਰਸਨਲੀ ਮੈਨੂੰ ਰੀਅਲਿਸਟਿਕ ਜਿਹਾ ਕੰਮ ਕਰਨਾ ਪਸੰਦ ਆ, ਮੂਵੀਜ਼ ਰੀਅਲਿਸਟਿਕ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਚੈਲੰਜਿੰਗ ਰੋਲ ਮੈਨੂੰ ਕਰਨੇ ਵਧੀਆ ਲੱਗਦੇ ਆ। ਅਤੇ ਬਾਕੀ ਹਾਲੇ ਕੀਤਾ ਹੀ ਨਹੀਂ, ਹਾਲੇ ਕੰਮ ਹੀ ਮੈਂ ਥੋੜ੍ਹਾ ਜਿਹਾ ਕੀਤਾ ਵਾ, ਦੋ ਚਾਰ ਮੂਵੀਜ਼ ਕੀਤੀਆਂ ਨੇ। ਅੱਗੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਜਦੋਂ ਮੈਂ ਸਿੱਖ ਜੂੰਗਾ ਚੰਗੀ ਤਰ੍ਹਾਂ ਵਧੀਆ, ਅਤੇ ਫਿਰ ਦੇਖਦੇ ਹਾਂ।
ਪ੍ਰੋਡਿਊਸਰ ਵੀ ਹੈ ਤੇ ਨਾਲ ਐਕਟਰ ਵੀ ਹੈ ਫਿਲਮ ਦੇ ਵਿੱਚ, ਤੰਗ ਕਿੰਨਾ ਕੁ ਕੀਤਾ ਸੈੱਟ ਤੇ ਪਹਿਲੇ ਇਹਨਾਂ ਨੂੰ ਇਹ ਦੱਸੋ।
ਨਹੀਂ,
ਇਹ ਮੈਨੂੰ ਪੁੱਛੋ ਸਵਾਲ।
ਮੈਂ ਨਹੀਂ ਤੰਗ ਕਰਦਾ, ਮੈਂ ਵੈਸੇ ਵੀ ਨਹੀਂ ਕਰਦਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਯਾਰ ਜਿਹੜਾ ਮੇਰਾ ਕੰਮ ਹੈ ਉਹ ਮੈਂ ਕੰਮ ਕਰਕੇ ਆਪਣਾ ਟਾਈਮ ਟੂ ਆਉਣਾ ਹੈ, ਟਾਈਮ ਟੂ ਟਾਈਮ ਚਲੇ ਜਾਣਾ। ਐਕਚੁਅਲੀ ਤੰਗ ਇਹ ਇਹ ਪ੍ਰੋਡਿਊਸਰ ਅਤੇ ਐਕਟਰ ਹੋਏ ਨੇ, ਕਿਉਂਕਿ ਦੋ ਚੀਜ਼ਾਂ 'ਚ ਫਸੇ ਹੋਏ ਸੀ, ਸਾਰੀਆਂ ਚੀਜ਼ਾਂ ਹੀ ਪ੍ਰੋਡਿਊਸਰ ਐਕਟਰ 'ਤੇ, ਕਿਉਂਕਿ ਐਕਟਿੰਗ ਤਾਂ ਇਹ ਕਰਦੇ ਸੀਗੇ ਵਿੱਚ ਫਿਲਮ ਦੇ ਵਿੱਚ ਵੀਰਾ, ਅਤੇ ਬਟ ਪ੍ਰੋਡਿਊਸਰ ਉਹ ਦਿਮਾਗ ਚੌਵੀ ਘੰਟੇ ਚੱਲਦਾ, ਕਿਉਂਕਿ ਰਾਤ ਨੂੰ ਪਤਾ ਨਹੀਂ ਕਿਹੜੀ ਨੀਡ ਹੋ ਜਾਣੀ, ਕਿਹੜੀ ਲੋੜ ਪੈ ਜਾਣੀ ਸੈੱਟ 'ਤੇ, ਜਾਂ ਸਵੇਰ ਨੂੰ ਸ਼ੂਟ ਸ਼ੁਰੂ ਹੋਣਾ ਤਾਂ ਕੀ ਚੀਜ਼ ਚਾਹੀਦੀ ਆ, ਕਿੱਥੇ ਪੈਸੇ ਦੇਣੇ, ਕਿੱਥੇ ਚੈੱਕ ਦੇਣਾ, ਉਹ ਇੱਦਾਂ ਦੀਆਂ ਚੀਜ਼ਾਂ ਮੈਨੂੰ ਲੱਗਦਾ ਉਹ ਜ਼ਿਆਦਾ ਹੈਕਟਿਕ ਵੀਰੇ ਨੂੰ ਸੀਗਾ।
ਤੇ ਸਾਡਾ ਕੰਮ ਸੀਗਾ ਅਸੀਂ ਸ਼ੂਟ ਕਰਦੇ ਸੀ, ਐਕਟਿੰਗ ਕਰਦੇ ਸੀ, ਚਲੇ ਜਾਂਦੇ ਸੀ। ਬਟ ਫਿਰ ਵੀ ਸਾਰੀ ਟੀਮ ਨੇ ਕਾਫੀ ਕੋਆਪਰੇਟ ਕੀਤਾ। ਸੋ ਸਿਮਰਜੀਤ ਹੁੰਦਲ ਵੀਰੇ ਨੇ, ਸੋ ਆਈ ਵਿਸ਼ ਕਿ ਹੁੰਦੇ ਉਹ ਨਾਲ, ਤੇ ਉਹਨਾਂ ਨੇ ਵੀ ਬਹੁਤ ਸੋਹਣੀ ਮੂਵੀ ਤੇ ਮਿਹਨਤ ਕੀਤੀ ਆ, ਬਹੁਤ ਟਾਈਮ ਲਾਇਆ।
ਜੀ
ਸੋ ਸਾਰੀ ਟੀਮ ਨੇ ਸਾਡੀ ਨੇ ਬਹੁਤ ਕੰਮ ਕੀਤਾ ਵਧੀਆ ਜੀ।
ਜੀ। ਕਿੰਨਾ ਕੁ ਸਰ ਔਖਾ ਹੁੰਦਾ ਚੀਜ਼ ਦੇ ਵਿੱਚ ਐਕਟ ਵੀ ਕਰਨਾ ਫਿਲਮ ਦੇ ਲਈ ਤੇ ਉਹਨੂੰ ਪ੍ਰੋਡਿਊਸ ਵੀ ਕਰਨਾ, ਦੋਨਾਂ ਚੀਜ਼ਾਂ ਨੂੰ ਬੈਲੈਂਸ ਕਿੱਦਾਂ ਕਰਦੇ ਸੀ?
ਇਸ ਬਹੁਤ ਬਹੁਤ ਐਕਚੁਅਲੀ ਮੁਸ਼ਕਿਲ ਹੋ ਜਾਂਦਾ ਹੈ, ਸਪੈਸ਼ਲੀ ਜੋ ਫਿਲਮ ਇਸ ਸਕੇਲ ਦੀ। ਜੇ ਲਾਈਟ ਫਿਲਮ ਹੁੰਦੀ ਨਾ, ਲਾਈਟ ਹਾਰਟਡ ਕਾਮੇਡੀ ਫਿਲਮ, ਬੰਦਾ ਚਲੋ ਇੱਕ ਸਾਈਡ ਤੇ ਗਿਆ, ਇੱਕ ਜਿਵੇਂ ਘਰ 'ਚ ਸ਼ੂਟ ਹੋ ਰਿਹਾ, ਕੋਈ ਬੰਗਲੋ 'ਚ ਹੋ ਰਿਹਾ, ਚਲੋ ਗਿਆ ਵਾਪਸ ਆ ਗਏ, ਏਸੀ ਲੱਗੇ ਹੁੰਦੇ ਸੈਟ 'ਚ। ਇਹ ਲੋਕੇਸ਼ਨਾਂ ਸਾਡੀ ਬਹੁਤ ਲੋਕੇਸ਼ਨਾਂ ਫਿਲਮ 'ਚ। ਅੱਛਾ, ਐਕਸਪੈਂਸਿਵ ਫਿਲਮ ਹੈ, ਐਕਸ਼ਨ ਫਿਲਮਾਂ 'ਚ ਖਰਚਾ ਬਹੁਤ ਹੁੰਦਾ ਹੈ। ਮੇਰੇ ਟੈਕਨੀਕਲ ਕਰੂ ਸਭ ਸਾਊਥ ਦਾ ਹੈ, ਅ, ਉਹਨਾਂ ਦਾ ਉਹ ਵੀ ਇੱਥੇ ਕੰਫਰਟੇਬਲ ਰਹਿਣ। ਮੇਰਾ ਕੈਮਰਾਮੈਨ ਸੁਰੇਸ਼ ਬਾਬੂ, ਬਾਹੂਬਲੀ ਦਾ ਡੀਓਪੀ ਇਸ ਪਿਕਚਰ ਦਾ, ਜਿਹਨੇ ਬਾਹੂਬਲੀ ਦਾ ਸਟੈਡੀ ਕੈਮ ਦਾ ਕੰਮ ਕੀਤਾ ਦੋ ਸੌ ਦਿਨ ਦਾ, ਉਹ ਸਾਡਾ ਕੈਮਰਾਮੈਨ। ਕੇ ਗਣੇਸ਼ ਆਪਣਾ ਸਾਊਥ ਦਾ ਐਕਸ਼ਨ ਡਾਇਰੈਕਟਰ, ਕੇਵਿਨ ਰੋਏ ਸਾਊਥ ਦਾ ਅਗੇਨ ਬੈਕਗ੍ਰਾਉਂਡ ਮਿਊਜ਼ਿਕ ਵਾਲਾ। ਸੋ ਐਵਰੀ ਮੇਰੀ ਟੀਮ ਬਾਹਰੋਂ ਬਹੁਤ ਆਈ ਸੀ, ਤਾਂ ਮੈਨੂੰ ਉਹ ਵੀ ਇੱਕ ਪ੍ਰੈਸ਼ਰ ਸੀਗਾ ਕਿ ਸਭ ਠੀਕ ਰਹਿਣ, ਸਭ ਫੇਮਸ ਵੀ ਹੈਗੇ ਔਰ ਠੀਕ ਠੀਕ ਰਹਿਣ ਕਿ ਇਹਨਾਂ ਨੂੰ ਕੋਈ ਤਕਲੀਫ ਨਾ ਹੋਏ। ਮੈਂ ਤਾਂ ਚਲੋ ਜਿਵੇਂ singga ਬਾਈ ਨੇ ਕਿਹਾ ਠੀਕ ਕਿਹਾ। ਜਿਹੜੀ ਫਿਲਮਾਂ ਜਿਵੇਂ ਹੀਰੋਪੰਤੀ ਮੈਂ ਕੀਤੀ ਸੀ, ਮੈਂ ਵੀ ਇਦਾਂ ਹੀ ਕਰਦਾ ਸੀ, ਸਵੇਰੇ ਜਾਂਦਾ ਇਸ ਸਾਈਡ ਤੇ ਆਪਣੇ ਸੀਨਸ ਖਤਮ ਕੀਤੇ, ਰਾਤ ਨੂੰ ਵਾਪਸ ਹੋਟਲ 'ਚ ਆ ਗਿਆ, ਰਿਲੈਕਸ ਕੀਤਾ, ਅਸੀਂ ਸ਼ੂਟ ਕੀਤੇ। ਮੈਂ ਬਹੁ- ਪਟਿਆਲਾ ਸ਼ੂਟ ਕਰ ਰਹੇ ਸੀ ਅਸੀਂ ਇਦਾਂ। ਤੇ ਹੁਣ ਐਜ਼ ਅ ਪ੍ਰੋਡਿਊਸਰ, ਇਹ ਮੇਰੀ ਫੋਰਥ ਮੂਵੀ ਵੈਸੇ as a producer and coming actor also in this, ਇਸ 'ਚ ਆ ਰਿਹਾ ਮੈਂ, ਹੈ ਨਾ। ਬਹੁਤ ਪ੍ਰੈਸ਼ਰ ਵਾਲਾ ਕੰਮ ਹੋ ਜਾਂਦਾ, ਬਹੁਤ ਜ਼ਿਆਦਾ। ਸੋ ਅੱਗੇ ਤੋਂ ਮੈਂ ਹੁਣ ਥੋੜ੍ਹਾ ਸੋਚਾਂਗਾ ਕਿ ਜਿ- ਜਿਹੜਾ ਮੈਂ ਪ੍ਰੋਡਿਊਸ ਕਰ ਰਿਹਾ ਉਸ 'ਚ ਮੈਂ ਐਕਟਿੰਗ ਕਰਾਂ ਜਾਂ ਨਾ ਕਰਾਂ, ਜਾਂ ਸਿਰਫ ਪ੍ਰੋਡਿਊਸ ਕਰਾਂਗਾ। ਉਸ 'ਚ ਕੀ ਬੰਦਾ ਫਿਰ ਫੋਕਸ ਕਰਕੇ ਪ੍ਰੋਡਿਊਸ ਵੀ ਇੱਕ ਚੰਗੇ ਤਰੀਕੇ ਨਾਲ ਕਰ ਸਕਦਾ ਹੈ।
ਬਿਲਕੁਲ ਨਵਾਂ ਐਕਸਪੈਰੀਮੈਂਟ ਕੀਤਾ ਹੈ ਨਾ, ਇੱਕ ਹਟ ਕੇ ਟੌਪਿਕ ਤੇ ਫਿਲਮ ਬਣੀ ਹੈ ਤੇ ਜਿੱਦੇ ਟ੍ਰੇਲਰ ਆਇਆ ਕੁਝ ਨੈਗੇਟਿਵ ਕਮੈਂਟਸ ਵੀ ਹੈ ਕਿ ਕੀ ਦਿਖਾ ਰਹੇ ਹੋ ਤੁਸੀਂ, ਤਾਂ ਡਰ ਲੱਗਦਾ ਜਦੋਂ ਨਵੀਂ ਨਵੀਂ ਚੀਜ਼ਾਂ ਐਕਸਪੈਰੀਮੈਂਟ ਕਰਦੇ ਹੋ?
ਡਰ ਮੈਨੂੰ ਕਨਸੈਪਟ ਦਾ ਨਹੀਂ ਸੀ, ਮੁੱਦਾ ਬਹੁਤ ਵੱਡਾ ਹੈ, ਫਿਲਮ ਮੁੱਦੇ ਦੀ ਹੈ, ਪੰਜਾਬ ਦਾ ਬਹੁਤ ਵੱਡਾ ਮੁੱਦਾ ਹੈ illegal sand mafia, and entertainment ਨਾਲ ਬਣਾਇਆ, ਐਕਸ਼ਨ ਫਿਲਮ ਬਣਾਤੀ ਹੈ, some one of the good action, big action film ਹੈ ਪੰਜਾਬੀ ਇੰਡਸਟਰੀ ਦੀ, ਪੰਜ ਛੇ ਵੱਡੇ ਐਕਸ਼ਨ ਸੀਕੁਐਂਸ ਹੈ। ਡਰ ਇਸ ਚੀਜ਼ ਦਾ ਹੈ ਕਿ ਆਡੀਅੰਸ ਐਕਸੈਪਟ ਕਰੇ ਜ਼ਰੂਰ, ਆਡੀਅੰਸ ਸਿਨੇਮਾ 'ਚ ਜ਼ਰੂਰ ਜਾਏ ਜਾਏ। ਦੇਖੋ, ਤ- ਪਹਿਲੀ ਵਾਰੀ ਪੰਜਾਬੀ ਫਿਲਮ ਇੱਕ ਤਿੰਨ ਲੈਂਗੁਏਜ 'ਚ ਆ ਰਹੀ ਹੈ। ਉਹ ਮੈਂ ਇੱਕ ਐਜ਼ ਅ ਪ੍ਰੋਡਿਊਸਰ ਹਿੰਮਤ ਕੀਤੀ ਹੈ ਕਿ ਮੈਂ ਪੰਜਾਬੀ ਲੈਂਗੁਏਜ ਤਾਂ ਹੈ ਹੀ, ਹਿੰਦੀ ਡਬਿੰਗ ਤੇ ਮਰਾਠੀ ਡਬਿੰਗ 'ਚ ਵੀ ਆ ਰਹੀ ਹੈ। ਸੋ ਇਹ ਮੈਂ ਚਾਹ ਰਿਹਾ ਕਿ ਇੱਕ ਵਾਰੀ ਆਡੀਅੰਸ ਸਿਨੇਮਾ 'ਚ ਥੋੜੀ ਵੀ ਵੜੇਗੀ ਜਾਂ ਜ- ਜਿੰਨੀ ਵੀ ਜਾਂਦੀ ਹੈ, ਉਹਨਾਂ ਨੂੰ ਫਿਰ ਸਮਝ ਆਏਗਾ ਅੱਛੀ ਫਿਲਮ ਬਣਾਈ ਹੈ। ਇੱਕ ਮਸਾਲਾ ਮਾਸ ਐਂਟਰਟੇਨਮੈਂਟ ਪਲੱਸ ਪੂਰਾ ਨੌਲੇਜ ਹੈ, ਸੈਂਡ mining ਕਿਵੇਂ ਹੁੰਦੀ ਹੈ, ਉਹਦਾ ਕੀ ਐਂਡ ਯੂਜ਼ਰ ਤੱਕ ਕੀ ਰੇਟ ਜਾਂਦਾ ਹੈ, ਬਹੁਤ ਕੁਝ ਹੈ, ਇੱਕ ਕਹਾਣੀ ਦੇ ਜ਼ਰੀਏ ਦੱਸਿਆ ਹੈ। ਤੋ ਇੱਕ ਜਿਵੇਂ ਹੁਣ ਤੁਸੀਂ ਕੇ ਜੀ ਐਫ ਦੇਖਿਆ, ਪੁਸ਼ਪਾ ਦੇਖੀ, ਉਹ ਸਾਰੇ ਮਾਈਨਸ ਦੇ ਉੱਤੇ ਹੈ, ਉਹ ਗੋਲਡ ਸੀ, ਉਹ ਸੈਂਡਲਵੁੱਡ ਮਾਫੀਆ ਸੀ ਫੋਰੈਸਟ ਦੇ ਉੱਤੇ। ਮੈਂ ਬਣਾਤਾ ਸ- ਰੇਤ ਦਾ ਇਲੀਗਲ ਸੈਂਡ ਮਾਫੀਆ, ਹੈ ਨਾ। ਇਹ ਹੈ ਮੁੱਦਾ ਜਿਹੜਾ ਹੈ ਤਾਂ ਹੈ ਇੱਧਰ ਦਾ ਹੀ ਨਹੀਂ, ਪੂਰੇ ਇੰਡੀਆ ਦਾ ਮੁੱਦਾ ਹੈ ਕਿ ਹਰ ਸਟੇਟ ਦਾ ਮੋਸਟਲੀ ਮੁੱਦਾ। ਸੋ why not ਮੈਂ ਫਿਲਮ ਹੀ ਫਿਰ ਇਸ ਕਰਕੇ ਹਿੰਦੀ ਚ ਵੀ ਲਗਾ ਰਿਹਾ, ਪੈਨ ਇੰਡੀਆ। ਰਿਸਕ ਹੈ ਬਟ ਲੈ ਲਿਆ।
ਤੇ singga, ਤੁਹਾਡੇ ਲਈ ਕਿੰਨਾ ਕੁ ਐਕਸਪੈਰੀਮੈਂਟਲ ਰਿਹਾ ਇਸ ਫਿਲਮ ਦੇ ਵਿੱਚ ਨਾ? ਤੁਹਾਡੇ ਲੁੱਕ ਬਿਲਕੁਲ ਡਿਫਰੈਂਟ ਲੱਗੀ ਹੈ ਨਾ, ਬਹੁਤ ਕੁਝ ਤੁਸੀਂ ਚੇਂਜ ਕੀਤਾ ਆਪਣੇ ਆਪ 'ਚ ਵੀ, ਬਹੁਤ ਮੈਂਟਲੀ ਦੇ ਨਾਲ ਨਾਲ ਫਿਜ਼ੀਕਲੀ ਵੀ ਬੰਦੇ ਨੂੰ ਬਹੁਤ ਕੁਝ ਚੇਂਜ ਕਰਨਾ ਪੈਂਦਾ ਇੱਕ ਫਿਲਮ ਦੇ ਲਈ। ਤੇ ਡਰ ਨਹੀਂ ਲੱਗਾ ਜਦੋਂ ਟ੍ਰੇਲਰ ਆਇਆ, ਨੈਗੇਟਿਵ ਕਮੈਂਟਸ ਆਉਣੇ ਸ਼ੁਰੂ ਹੋਏ ਕਿ ਇਹ ਕਿੱਦਾਂ ਦੇ ਟੌਪਿਕ ਤੇ ਤੁਸੀਂ ਫਿਲਮ ਬਣਾ ਰਹੇ ਹੋ?
ਨਹੀਂ, ਨੈਗੇਟਿਵ ਕਮੈਂਟ ਤਾਂ ਨਹੀਂ ਆਏ ਸਾਨੂੰ, ਨੈਗੇਟਿਵ ਕਮੈਂਟ ਨਹੀਂ ਆਏ ਹੈਗੇ।
ਇਨਫੈਕਟ
ਸਮਾਂ ਕਿ ਇਨਫੈਕਟ ਲੋਕਾਂ ਨੇ ਇਹੀ ਕਿਹਾ ਕਿ ਯਾਰ ਬਹੁਤ ਵਧੀਆ ਲੱਗਾ, ਤੁਸੀਂ ਕਿਸੇ ਵਧੀਆ ਮੁੱਦੇ ਤੇ ਗੱਲ ਕੀਤੀ ਐਂਡ ਵਿਆਹਾਂ ਵਾਲੇ ਕੰਸੈਪਟ ਤੋਂ ਬਾਹਰ ਨਿਕਲ ਕੇ ਕੁਛ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਨੂੰ ਵੀ ਚੰਗਾ ਲੱਗਦਾ ਜਦੋਂ ਲੋਕ ਐਪਰੀਸ਼ੀਏਟ ਕਰਦੇ ਨੇ। ਹੁਣ ਬਸ ਇੰਨਾ ਹੈ ਕਿ ਲੋਕ ਜਾ ਕੇ ਟੀ ਵੀ 'ਚ ਦੇਖਣ, ਆਪਣੇ ਸਿਨੇਮਾ ਘਰਾਂ 'ਚ ਜਾ ਕੇ ਦੇਖਣ, ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਲੱਗੇ ਹੋਏ ਹਾਂ ਅਸੀਂ ਵੀ ਕੁਛ ਵਧੀਆ ਕਰਨ ਦੀ, ਅਤੇ ਤੁਸੀਂ ਵੀ ਬਸ ਸਪੋਰਟ ਕਰੋ, ਇਹੀ ਆ ਜੀ।
ਜੀ ਬਿਲਕੁਲ। ਅ, ਪੰਜਾਬੀ ਸਿਨੇਮਾ ਦਾ ਮਿਆਰ ਦਿਨੋਂ ਦਿਨ ਉੱਚਾ ਹੁੰਦਾ ਜਾ ਰਿਹਾ ਹੈ ਨਾ, ਵੱਖਰੇ ਵੱਖਰੇ ਕਨਸੈਪਟ ਤੇ ਫਿਲਮਾਂ ਬਣ ਰਹੀਆਂ ਨੇ, ਅਲੱਗ-ਅਲੱਗ ਟੌਪਿਕਸ ਸਾਹਮਣੇ ਆ ਰਹੇ ਨੇ। ਤੁਹਾਡੀ ਫਿਲਮ ਵੀ ਇੱਕ ਹਟ ਕੇ ਬਿਲਕੁਲ ਵੱਖਰੇ ਟੌਪਿਕ ਤੇ ਹੈ ਤੇ ਮੋਸਟਲੀ ਜਿਹੜੀ ਆਡੀਅੰਸ ਹੁੰਦੀ ਹੈ ਕਾਮੇਡੀ ਫਿਲਮਾਂ ਦੇਖਣਾ ਪਹਿਲਾਂ ਪ੍ਰੈਫਰੈਂਸ ਕਰਦੀ ਹੈ ਮੇਰੇ ਖਿਆਲ ਨਾਲ, ਹਨਾ? ਤੇ ਤੁਹਾਨੂੰ ਕੀ ਲੱਗਦਾ ਇਸ ਚੀਜ਼ ਨੂੰ ਚੇਂਜ ਕਰਨਾ ਚਾਹੀਦਾ? ਕਿਉਂਕਿ ਆਡੀਅੰਸ ਇੱਕ ਪਾਸੇ ਕਹਿੰਦੇ ਕਿ ਸਾਨੂੰ ਕੁਝ ਨਵਾਂ ਦੇਖਣ ਨੂੰ ਮਿਲਣਾ ਚਾਹੀਦਾ ਤੇ ਇੱਕ ਪਾਸੇ ਉਹ ਫੇਰ ਵੀ ਉਹੀ ਕਾਮੇਡੀ ਚੀਜ਼ਾਂ ਦੇਖਣਾ ਪਸੰਦ ਕਰਦੀ ਹੈ।
ਐਕਚੁਅਲੀ ਜਦੋਂ ਸਾਡੀ ਪੰਜਾਬੀ ਆਡੀਅੰਸ ਕੰਪੇਅਰ ਕਰਨ ਲੱਗ ਜਾਂਦੀ ਆ ਵੱਡੀਆਂ ਮੂਵੀਜ਼, ਜਿੱਦਾਂ ਜਿਨ੍ਹਾਂ ਦੇ ਬਜਟ ਸੌ ਸੌ, ਦੋ ਦੋ ਸੌ ਕਰੋੜ ਆ, ਤਿੰਨ ਤਿੰਨ ਸੌ ਕਰੋੜ ਆ, ਜਦੋਂ ਅਸੀਂ ਕੰਪੇਅਰ ਕਰਨ ਲੱਗ ਜਾਂਦੇ ਹਾਂ ਆਪਣੀ ਪੰਜਾਬੀ ਮੂਵੀ ਨੂੰ ਉਹਦੇ ਨਾਲ, ਸਾਨੂੰ ਮੂ ਮੂਵੀ ਤਾਂ ਅਸੀਂ ਕਰ ਸਕਦੇ ਹਾਂ ਉੱਦਾਂ ਦੀ, ਬਟ ਉੱਦਾਂ ਦਾ ਸਾਨੂੰ ਆਡੀਅੰਸ ਵੀ ਉਨੀ ਚਾਹੀਦੀ ਹੈ ਨਾ। ਹੁਣ ਉਨੀ ਆਡੀਅੰਸ ਸਾਨੂੰ ਸਪੋਰਟ ਕਰਦੀ ਹੋਵੇ, ਅਸੀਂ ਤਾਂ ਹੀ ਕਿਸੇ ਚੀਜ਼ 'ਤੇ ਇੰਨਾ ਪੈਸਾ ਲਾ ਕੇ ਰਿਕਵਰ ਕਰ ਸਕਦੇ ਹਾਂ। ਅਸੀਂ ਤੁਸੀਂ ਸੁਪਨੇ ਤਾਂ ਵੱਡੇ ਵੱਡੇ ਕਰ ਦਿੰਦੇ ਹੋ ਕਿ ਯਾਰ ਆਹ ਨਹੀਂ ਗੱਲ ਨਹੀਂ ਬਣੀ, ਦੋ ਮਿੰਟ ਤੁਹਾਡੇ ਮੈਸੇਜ ਲਿਖਣ ਨਾਲ ਜਾਂ ਕਮੈਂਟ ਕਰਨ ਨਾਲ ਮਤਲਬ ਕਹਿ ਦਿੰਦੇ ਹੋ ਕਿ ਯਾਰ ਇੱਦਾਂ ਨਹੀਂ ਹੋਊਗਾ, ਉੱਦਾਂ ਨਹੀਂ ਹੋਇਆ, ਅਸੀਂ ਆਹ ਕਰਦੇ ਸੀ, ਸੋਚਦੇ ਸੀ। ਪਰ ਤੁਸੀਂ ਇੱਕ ਵਾਰੀ ਸਾਨੂੰ ਖੁੱਲ੍ਹ ਤਾਂ ਦਿਓ, ਤੁਸੀਂ ਸਪੋਰਟ ਤਾਂ ਕਰੋ ਇੱਕ ਵਾਰੀ ਖੁੱਲ੍ਹ ਕੇ। ਇੱਕ ਟਾਈਮ ਆਊਗਾ ਜਦੋਂ ਅਸੀਂ ਵੀ ਦੋ ਦੋ ਚਾਰ ਚਾਰ ਸੌ ਕਰੋੜ ਵਾਲੀਆਂ ਫਿਲਮਾਂ ਬਣਾਵਾਂਗੇ। ਤਾਂ ਮੈਂ ਵੀ ਇੱਥੇ ਹੀ ਹਾਂ ਅਤੇ ਤੁਸੀਂ ਵੀ ਇੱਥੇ ਹੀ ਹੋ। ਮੈਂ ਤਾਂ ਚਾਹੁੰਦਾ ਆਪਾਂ ਕੰਮ ਕਰੀਏ, ਵਧੀਆ ਕਰੀਏ, ਬਸ ਤੁਸੀਂ ਸਪੋਰਟ ਕਰੋ, ਇੰਨਾ ਚਾਹੀਦਾ ਜੀ।
ਜੀ ਬਿਲ ਜੀ
ਸਪੋਰਟ ਕਰੋ, ਆਡੀਅੰਸ ਸਪੋਰਟ, ਮੀਡੀਆ ਸਪੋਰਟ ਰਹੇ ਪੂਰੀ। ਮੀਡੀਆ ਦੀ ਸਪੋਰਟ ਸਭ ਤੋਂ ਪਹਿਲਾਂ ਜ਼ਰੂਰੀ ਤੇ ਆਡੀਅੰਸ ਜਿਹਨਾਂ ਜਿਹਨਾਂ ਲਈ ਫਿਲਮ ਬਣ ਰਹੀ ਹੈ, ਉਹ ਦੇਖੋ ਤੁਸੀਂ ਜਾ ਕੇ ਇੱਕ ਵਾਰੀ, ਸਮਝ ਆਊਗੀ, ਫਿਰ ਅਸੀਂ ਅਸੀਂ ਤਾਂ ਹੀ ਗਰੋ ਕਰਾਂਗੇ ਨਾ।
ਜੀ ਕਿਉਂਕਿ ਜਦੋਂ ਐਕਸ਼ਨ ਫਿਲਮਾਂ ਆਉਂਦੀਆਂ, ਲੋਕ ਬਾਲੀਵੁੱਡ ਵੱਲ ਤੇ ਸਾਊਥ ਵੱਲ ਜ਼ਿਆਦਾ ਭੱਜਦੇ ਨੇ। ਆਪਣੀ ਇੰਡਸਟਰੀ 'ਚ ਵੀ ਬਣਦੀਆਂ ਨੇ, ਹਾਲਾਂਕਿ ਉਹਨਾਂ ਸਪੋਰਟ ਨਹੀਂ ਕਰਦੇ ਜਿੰਨਾ ਉਹਨਾਂ ਨੂੰ ਸਪੋਰਟ ਕਰਨ ਜਾਂਦਾ।
ਜੀ, ਉਹੀ ਮੈਂ ਕਹਿ ਰਿਹਾ, ਮੈਂ ਪਿਛਲੇ ਹੁਣ ਪਿਛਲੇ ਸਾਰੇ ਇੰਟਰਵਿਊ 'ਚ ਇਹ ਮੈਂ ਗੱਲ ਕਹੀ ਹੈ, ਇਹ ਫੈਕਟ ਹੈ, ਐਜ਼ ਅ ਪ੍ਰੋਡਿਊਸਰ ਇਹ ਗੱਲ ਕਰਦਾ। ਸਾਊਥ ਦੀ ਜਿਹੜੀ ਹੁਣ ਡਬਿੰਗ ਫਿਲਮਾਂ ਜਿੰਨੀ ਆਈ, ਪੁਸ਼ਪਾ, ਕੰਟਾਰਾ, ਕੇ ਜੀ ਐਫ, ਬਾਹੂਬਲੀ, ਪੰਜਾਬ ਪੰਜਾਬ ਦਾ ਬਿਜ਼ਨਸ ਪੰਜਾਬੀ ਫਿਲਮ ਤੋਂ ਜ਼ਿਆਦਾ ਹੈ, ਜਦਕਿ ਡਬਿੰਗ ਫਿਲਮ ਹੈ ਔਰ ਉਹ ਵੀ ਹਿੰਦੀ ਡਬਿੰਗ।
ਬਾਹੁਬਲੀ। ਹੂੰ
ਚਲੋ ਪੰਜਾਬੀ ਡਬਿੰਗ ਉਹ ਗੱਲ ਵੱਖਰੀ ਹੈ, ਹਿੰਦੀ ਡਬਿੰਗ ਹੈ ਤੇ ਪੰਜਾਬ ਸਟੇਟ ਦਾ ਬਿਜ਼ਨਸ ਉਹਨਾਂ ਆਪਣਾ ਪੰਜਾਬੀ ਫਿਲਮ ਤੋਂ ਜ਼ਿਆਦਾ ਹੈ ਤੇ ਪਬਲਿਕ ਐਕਸੈਪਟ ਕਰ ਰਹੀ ਹੈ ਨਾ, ਤੇ ਇਹਦਾ ਮਤਲਬ ਉਹਨਾਂ ਨੂੰ ਅੱਛੀ ਸਟੋਰੀ।
ਹੂੰ ਹੂੰ ਜੀ
ਅਸੀਂ ਵੀ ਤਾਂ ਹੁਣ ਬਣਾਇਆ mining, ਹੋਈ ਹੈ mining ਪਿਕਚਰ ਅਲੱਗ ਸਟੋਰੀ ਹੈ, ਗ੍ਰੇਂਜਰ ਵਾਲੀ ਫਿਲਮ ਹੈ, ਇੱਕ ਅੱਛਾ ਇੱਥੇ ਕਨਸੈਪਟ ਹੈ, ਸਾਊਥ ਸਟਾਈਲ ਦੀ ਫਿਲਮ ਬਣਾਈ ਹੈ, ਐਕਸ਼ਨ ਬਹੁਤ ਹੈ, ਅੱਛੀ ਕਹਾਣੀ ਹੈ, ਦੋ ਹੀਰੋ ਦੀ ਕਹਾਣੀ ਹੈ।
ਰੇਤ ਮਾਫੀਆ ਦੀ ਕਹਾਣੀ ਹੈ। ਦੇਖੋ, ਇੰਜੋਏ ਕਰੋ। ਜੇ ਤੁਸੀਂ ਇਹਨੂੰ ਹਿੱਟ ਕਰੋਗੇ ਫਿਲਮ ਨੂੰ, ਐਜ਼ ਅ ਪ੍ਰੋਡਿਊਸਰ ਮੈਨੂੰ ਹਿੰਮਤ ਆਏਗੀ ਨਹੀਂ, ਦੁਬਾਰਾ ਮੈਂ ਫਿਲਮ ਬਣਾਵਾਂਗਾ ਨਹੀਂ ਫਿਰ ਇੱਦਾਂ ਦੀ। ਮੈਂ ਫਿਰ ਸੋਚਾਂਗਾ ਮੈਂ ਫਿਲਮ ਬਣਾਉਣੀ ਵੀ ਹੈ ਕਿ ਨਹੀਂ, ਕਿਉਂਕਿ ਜੇ ਪੰਜਾਬੀ ਆਡੀਅੰਸ ਹੀ ਸੋਚੇਗੀ ਹੁਣ ਦੇਖਦੇ ਹਾਂ ਕੌਣ ਜਾਏ, ਇੱਦਾਂ ਨਹੀਂ। ਐਟੀਟਿਊਡ ਪੋਜ਼ਿਟਿਵ ਰੱਖੋ। ਜੋ ਬਾਕੀ ਲੈਂਗੁਏਜ ਲਈ ਰੱਖਦੇ ਹੋ, ਆਪਣੇ ਲਈ ਤਾਂ ਰੱਖੋ ਉਸ ਤਰ੍ਹਾਂ ਦਾ ਐਟੀਟਿਊਡ ਆਪਣੀ ਲੈਂਗੁਏਜ ਲਈ।
ਜੀ ਬਿਲਕੁਲ। ਅ, singga ਫਿਲਮ ਦੇ ਵਿੱਚ ਤਾਂ ਟ੍ਰੇਲਰ ਦੇਖ ਲਿਆ ਤੁਹਾਡਾ ਸਾਰਿਆਂ ਨੇ ਕਿ ਕਮਾਲ ਦਾ ਐਕਸ਼ਨ ਕੀਤਾ। ਰੀਅਲ ਲਾਈਫ ਦੇ ਵਿੱਚ ਸਿੰਗੇ ਨੂੰ ਐਕਸ਼ਨ ਕਰਨ ਤੋਂ ਡਰ ਲੱਗਦਾ ਜਾਂ ਕਿਸੇ ਹੋਰ ਚੀਜ਼ ਤੋਂ ਡਰ ਲੱਗਦਾ?
ਕਿਸ ਟਾਈਪ ਦਾ ਐਕਸ਼ਨ?
ਫਿਲਮ ਦੇ ਵਿੱਚ ਤੁਸੀਂ ਬਹੁਤ ਐਕਸ਼ਨ ਕੀਤਾ ਹੈ ਨਾ, ਤੇ ਫਾਈਟ ਬਹੁਤ ਹੋਈ ਹੈ। ਰੀਅਲ ਲਾਈਫ ਦੇ ਵਿੱਚ ਅਗਰ ਕੋਈ ਲੜਾਈ ਝਗੜਾ ਹੋ ਜੇ, ਉਸ ਚੀਜ਼ ਤੋਂ ਡਰ ਲੱਗਦਾ?
ਨਹੀਂ ਲੱਗਦਾ ਤੁਹਾਨੂੰ?
ਕਹਿੰਦਾ singga ਬੋਲ, ਮੈਂ ਮੈਂ ਨਹੀਂ ਸਮਝਦਾ singga ਬੋਲਦਾ ਵੀ ਹੈ
ਤੁਹਾਨੂੰ ਲੱਗਦਾ ਮੈਨੂੰ ਡਰ ਲੱਗਦਾ ਹੋਊਗਾ?
ਤਾਂ ਹੀ ਲਿੱਤਾ ਨਾ ਤੁਹਾਨੂੰ। ਕਰੈਕਟ ਸੁੱਖਾ ਜੱਟ ਜੱਟ ਕੈਰੈਕਟਰ ਕਰੈਕਟ।
ਕਿਸੇ ਚੀਜ਼ ਕੋਈ ਕੋਈ ਸਿਚੁਏਸ਼ਨ ਹੁੰਦੀ ਹੈ ਜਿੱਥੇ ਬੰਦੇ ਨੂੰ ਡਰ ਕੇ ਬਚਾਅ ਕਰਕੇ ਵੀ ਫਾਇਦਾ, ਕੋਈ ਕੋਈ ਸਿਚੁਏਸ਼ਨ ਹੁੰਦੀ ਹੈ ਜਿੱਥੇ ਬੰਦਾ ਅੜ ਕੇ ਵੀ ਕੰਮ ਕਰਾ ਲੈਂਦਾ। ਸੋ ਸਿਚੁਏਸ਼ਨ 'ਤੇ ਡਿਪੈਂਡ ਕਰਦਾ ਕੀ ਸਿਚੁਏਸ਼ਨ ਹੈ।
Regret ਹੈ ਸਿੰਗੇ ਨੂੰ ਕਿਸੇ ਗੱਲ ਦਾ ਲਾਈਫ ਦੇ ਵਿੱਚ ਕਦੀ ਹੁਣ ਤੱਕ?
Regret ਇਹ ਆ ਕਿ ਮੈਂ ਯਕੀਨ ਬਹੁਤ ਜਲਦੀ ਕਰ ਲੈਂਦਾ, ਹਰੇਕ ਨੂੰ ਆਪਣੇ ਵਰਗਾ ਸਮਝ ਲੈਂਦਾ। ਸੋ ਆਹੀ Regret ਹੈ। ਇਹ ਸਾਲੀ ਆਦਤ ਹਟਦੀ ਨਹੀਂ, ਜਾਂਦੀ ਨਹੀਂ, ਪਤਾ ਨਹੀਂ ਕਿਉਂ।
ਮਤਲਬ ਸਾਨੂੰ ਲੱਗਦਾ ਕਿ ਅਗਲੇ ਅਗਲਾ ਇਨਸਾਨ ਵੀ ਸਾਡੇ ਵਰਗਾ ਹੀ ਹੈ, ਜਿਵੇਂ ਦੇ ਅਸੀਂ ਆ, ਅਸੀਂ ਟਰਸਟ ਕਰ ਲੈਂਦੇ ਈਜ਼ੀਲੀ।
ਹਾਂ, ਸਾਡੇ ਪੰਜਾਬੀਆਂ ਦੇ ਖੂਨ 'ਚ ਹੀ ਆ। ਮੈਨੂੰ ਲੱਗਦਾ ਹੁਣ ਬੰਬੇ ਜਾਊਂਗਾ ਫਿਰ ਥੋੜ੍ਹਾ ਜਿਹਾ ਦਿਮਾਗ ਹੋਊਗਾ ਤੇਜ਼ ਮੇਰਾ, ਫਿਰ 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 ਨਹੀਂ ਮੈਂ ਕਰਦਾ ਯਕੀਨ ਕਿਸੇ 'ਤੇ ਬਹੁਤ।
ਨਹੀਂ, ਪ੍ਰੈਕਟੀਕਲ ਹੈ, ਦਿਮਾਗ ਤਾਂ ਤੇ ਸਭ ਦਾ। ਪੰਜਾਬੀ ਬਹੁਤ ਇੰਟੈਲੀਜੈਂਟ ਹੁੰਦੇ ਆ। ਮੈਂ ਆਪ ਪੰਜਾਬੀ, ਸਾਰੇ ਪੰਜਾਬੀ ਜਿਹੜੇ ਦੁਨੀਆ ਕਿੱਥੇ ਕਿੱਥੇ ਪਹੁੰਚੇ ਹੋਏ ਹੈ।
ਬਿਲਕੁਲ।
ਬਸ ਇਹ ਕਿ ਆਪਣੇ ਕੰਮ ਵੱਲ ਧਿਆਨ ਦੇਣ ਤੇ ਪੋਟੈਂਸ਼ੀਅਲ ਬਹੁਤ ਹੈ, ਐਨਰਜੀ ਬਹੁਤ ਹੈ ਪੰਜਾਬੀਆਂ 'ਚ, ਹੈ ਨਾ?
ਜੀ।
ਲਾਰਜਰ ਦੈਨ ਲਾਈਫ ਲਾਈਫ ਜਿੰਦੇ ਇੱਕਦਮ ਲਾਰਜ ਤਰੀਕੇ, ਰਾਜਾ ਤਰ੍ਹਾਂ, ਲਾਈਕ ਰਾਜਾ, ਲਾਈਕ ਅ ਕਿੰਗ, ਉੱਦਾਂ ਦੀ ਸੋਚ ਵੀ ਰੱਖਣ ਨਾ ਫਿਰ। पैसों से अमीर नहीं होता आदमी, सोच से अमीर होता है।
ਬਿਲਕੁਲ।
You know thought वैसे रखे।
ਜੀ ਜੀ ਤੁਸੀਂ ਜਿੱਦਾਂ ਕਿਹਾ ਹਨਾ ਕਿ ਬੰਬੇ ਜਾਊਂਗਾ, ਬਾਲੀਵੁੱਡ ਹੈ ਵੈਸੇ ਜ਼ਿਹਨ ਦੇ ਵਿੱਚ ਸਿੰਗੇ ਦੇ ਕਿ ਹਾਂ ਮੈਂ ਵੀ ਬਾਲੀਵੁੱਡ ਦੇ ਵਿੱਚ ਪ੍ਰੋਜੈਕਟ ਕਰਨਾ ਕੋਈ?
ਮੇਰੇ ਜ਼ਿਹਨ ਦੇ ਵਿੱਚ ਤਾਂ ਹਾਲੀਵੁੱਡ ਵੀ ਹੈਗਾ, ਇਹ ਦੇਖਦੇ ਜਾਂਦੇ ਕਦੋਂ ਕੰਮ ਕਰਾਂਗੇ, ਵਧੀਆ ਕਰਾਂਗੇ, ਆਟੋਮੈਟਿਕਲੀ ਜਾਵਾਂਗੇ, ਵਾਹਿਗੁਰੂ ਮਿਹਰ ਕਰੂਗਾ, ਮਿਹਨਤ ਕਰਾਂਗੇ, ਜ਼ਰੂਰ ਜਾਵਾਂਗੇ, ਕਿੱਡੀ ਗੱਲ ਹੈ।
ਨਹੀਂ, ਹੁਣ Hindi audience, sorry to cut you brother, Hindi audience Singga ਬਾਈ ਨੂੰ ਹੁਣ ਦੇਖ ਹੀ ਲਏਗੀ।
ਹੂੰ।
mining ਦੇ ਨਾਲ ਹਿੰਦੀ ਡਬਿੰਗ ਚ ਲੱਗ ਰਹੀ ਹੈ।
ਜੀ।
ਇੰਡੀਆ 'ਚ, ਯੂਪੀ ਯੂਪੀ ਬਿਹਾਰ, ਮਹਾਰਾਸ਼ਟਰ, ਹਰ ਜਗ੍ਹਾ ਲੱਗ ਰਹੀ ਹੈ। ਮਰਾਠੀ 'ਚ ਉਹ ਟੈਕਨੀਕਲੀ ਤੇ ਪਹੁੰਚ ਹੀ ਜਾਊਗਾ ਹੁਣ ਘਰ ਘਰ 'ਚ, ਟੈਕਨੀਕਲੀ ਤੇ ਹੋ ਹੀ ਜਾਣਾ। ਬਾਕੀ ਤਾਂ ਪ੍ਰੋਪਰ ਹਿੰਦੀ ਫਿਲਮ ਹੋ ਤਾਂ ਫਿਰ ਮਾਈਕ ਅਗੇਨ there please.
<laughs> ਤੁਸੀਂ ਕੰਟੀਨਿਊ ਕਰ ਲਓ।
ਨਾ ਬਸ ਪੰਜਾਬੀ ਹੁਣ ਰਾਂਝਾ ਜੀ ਨੇ ਹੁਣ ਮਿਲ ਗਏ ਆਪਾਂ ਨੂੰ, ਹੁਣ ਵੀਰੇ ਹੁਣਾਂ ਨੇ ਆਪਾਂ ਨੂੰ ਹਿੰਦੀ ਮੂਵੀ ਦਾ ਵੀ ਰਾਹ ਦੱਸਣਾ। ਨਹੀਂ ਪੈਸੇ ਦੀ ਨਹੀਂ ਗੱਲ ਕਰਦਾ ਆਪਾਂ, ਪੈਸੇ ਨਹੀਂ, ਮੈਂ ਪ੍ਰੋਡਿਊਸਰ ਦੇ ਤੌਰ 'ਤੇ ਨਹੀਂ ਕਹਿ ਰਿਹਾ, ਐਜ਼ ਐਨ ਭਰਾ ਦੇ ਤੌਰ 'ਤੇ ਕਹਿ ਰਿਹਾ ਕਿ ਐਜ਼ ਐਨ ਭਰਾ ਦੇ ਤੌਰ 'ਤੇ ਮੈਨੂੰ ਵਧੀਆ ਚੀਜ਼ ਦੱਸਣਗੇ ਕਿ singga ਮੇਰਾ ਛੋਟਾ ਭਰਾ ਆ
ਸਲਾਹ ਲੈ ਰਹੇ ਆ।
ਯੈਸ, ਬਿਲਕੁਲ ਬਿਲਕੁਲ,
ਅਤੇ ਸਹੀ ਗਾਈਡ ਕਰਨਗੇ। ਮੈਂ ਇੰਨਾ ਕਹਿ ਸਕਦਾ ਕਿ ਮੈਨੂੰ ਕਹਿਣ ਦੱਸਣਗੇ ਕਿ ਵੀਰੇ ਆਹ ਚੀਜ਼ ਆਪਾਂ ਕਰ ਸਕਦੇ ਹਾਂ, ਨਹੀਂ ਕਰ ਸਕਦੇ।
ਜੀ, ਆਪਣੇ ਕੋਲ ਟਾਈਮ ਬਹੁਤ ਥੋੜਾ ਤਾਂ ਆਪਾਂ ਫਟਾਫਟ ਇੱਕ ਗੇਮ ਖੇਲ ਲੈਂਦੇ ਆ।
ਡੈਫੀਨਿਟਲੀ, ਆਲਵੇਜ਼। ਹਾਂਜੀ, ਓ ਟਾਈਮ ਥੋੜਾ ਵੀ ਕਹਿ ਰਹੀ ਤੇ ਨਾਲ ਕਹਿੰਦੇ ਗੇਮ ਖੇਡਦੇ ਆ।
ਟਾਈਮ ਨਹੀਂ ਨਾ ਹੈਗਾ ਤਾਂ ਗੇਮ ਖੇਲ ਲੈਣੇ। ਅੱਛਾ, ਮੈਂ ਇੱਕ ਵਰਡ ਬੋਲੂੰਗੀ।
ਥੋੜੀ ਜੀ ਗੇਮ ਹੈ।
ਹਾਂ,
ਆਪਾਂ ਨਹੀਂ ਗੇਮਾਂ ਖੇਡਦੇ ਇੱਦਾਂ ਦੀਆਂ, ਆ ਗੇਮਾਂ ਗੂਮਾਂ ਸਾਡੇ ਵੱਸ ਦੀ ਗੱਲ ਨਹੀਂ।
I hate game.
ਏਦਾਂ ਕਹਿ
ਇੰਡਸਟਰੀ ਚੋਂ ਦੱਸਣਾ ਹੈ ਕਿ ਕਿਹੜੇ ਆਰਟਿਸਟ ਤੇ ਇਹ ਲਾ- ਇਹ ਵਰਡ ਸੂਟ ਕਰਦਾ, ਠੀਕ ਹੈ? ਦ Boss Singga.
One and only Singga.
ਫਿਰ ਉਹ ਡਾਇਲੌਗ ਬੋਲ ਦੋ ਆਪਣਾ ਜਿਹੜਾ singga ਬੋਲਦੇ ਵੀਰੇ।
ਇਹ ਇਹ ਆਉਣ ਵਾਲੇ ਇਹ ਆਉਣ ਵਾਲੇ ਚਾਰ ਪੰਜ ਪੰਜ ਛੇ ਮਹੀਨਿਆਂ 'ਚ ਪਤਾ ਲੱਗ ਜੂਗਾ ਤੁਹਾਨੂੰ।
ਫਿਰ ਉਹ ਬੋਲ ਦੋ ਨਾ, singga ਬੋਲਦਾ ਵੀਰੇ।
ਅ singga ਬੋਲਦਾ ਵੀਰੇ ਤਾਂ ਸੁਣਿਆ ਸਾਰਿਆਂ ਨੇ, ਇੱਕ ਮੂਵੀ ਦਾ ਡਾਇਲੋਗ ਬੋਲਦਾ ਮੈਂ ਤੁਹਾਨੂੰ।
ਜ਼ਰੂਰ।
ਸੁੱਖੇ ਦੇ ਪਿੰਡ ਚੋਂ ਪਿਆਰ ਨਾਲ ਤਾਂ ਚਾਹੇ ਕੋਈ ਸੌ ਵਾਰੀ ਲੰਘ ਜਾਏ, ਪਰ ਲਲਕਾਰਾ ਮਾਰ ਕੇ ਜਾਣ ਵਾਲਾ ਅੱਜ ਤੱਕ ਸੁੱਕਾ ਨਹੀਂ ਗਿਆ।
ਇਹ ਤਾਂ ਟ੍ਰੇਲਰ 'ਚ ਵੀ ਡਾਇਲੋਗ ਹੈ, ਬਹੁਤ ਪਸੰਦ ਕੀਤਾ ਹੈ ਨਾ ਇਸ ਨੂੰ। ਅ, ਰੌਣਕੀ ਕੌਣ ਹੈ ਇੰਡਸਟਰੀ 'ਚੋਂ?
ਰੌਣਕੀ ਰਾਂਝਾ ਜੀ ਤਾਂ ਹੈਗੇ ਨੇ, ਰਾਂਝਾ ਜੀ ਨਾਲ ਤੇ ਚਲੋ ਮੈਂ ਕੰਮ ਕੀਤਾ, ਰੌਣਕੀ ਹੈ, ਹਾਂ ਉਹਦਾ ਇਹ ਵੀ ਗੱਲ ਸਹੀ ਹੈ ਕਿ ਚਲੋ ਰੌਣਕੀ ਆ ਵੀਰਾ। ਮਤਲਬ ਕਿ ਜਦੋਂ ਆਉਂਦਾ ਵਾਈਬ ਚੇਂਜ ਕਰ ਦਿੰਦਾ ਵੀਰਾ। ਸੋ ਜਦੋਂ ਵੀ ਤੁਹਾਨੂੰ ਮਿਲਦਾ, ਚਾਹੇ ਤੁਹਾਡਾ ਕਿੱਡਾ ਵੀ ਮੂਡ ਖਰਾਬ ਹੋਵੇ, ਕਿੱਡਾ ਵੀ ਤੁਸੀਂ ਮਤਲਬ ਹੋਏ, ਜਦੋਂ ਵੀਰਾ ਆ ਕੇ ਏ ਬ్రో, ਉਹ ਸਮਝਦੇ ਨਾ, ਉਹ ਵਧੀਆ ਵਾਈਬ ਜੀ ਬਣ ਜਾਂਦੀ ਹੈ।
ਜੀ, ਅ, ਤੁਸੀਂ ਦੱਸੋ ਕੌਣ ਹੈ ਰੌਣਕੀ?
ਰੌਣਕੀ ਆਪਣੀ ਪੰਜਾਬੀ ਇੰਡਸਟਰੀ 'ਚ ਮੈਂ ਸਾਰਾ ਗੁਰਪਾਲ ਬਹੁਤ ਰੌਣਕੀ ਹੈ, ਮੇਰੀ ਕੋ ਸਟਾਰ, ਉਹ ਜ਼ਬਰਦਸਤ।
ਹਮ।
She is good, she is funny, happy, positive. ਉੱਦਾਂ ਹੀ ਰੱਬ ਪਰਮਾਤਮਾ ਨੂੰ ਉੱਦਾਂ ਹੀ ਰੱਖੇ, ਖੁਸ਼ ਰੱਖੇ, ਹੋਰ ਕੀ।
ਜੀ।
ਹਾਂ,
ਅ, ਘੈਂਟ ਬੰਦਾ ਕੌਣ ਹੈ?
Ranjha Vikram Singh, I am the cat cat ਬੰਦਾ ਹੀਰੋ ਚ ਕਹਿ ਰਹੇ ਹੋ ਕਿ ਐਕਟਰਸ?
ਐਜ਼ ਅ ਪਰਸਨੈਲਿਟੀ।
ਗੁੱਗੂ ਗਿੱਲ ਭਾਜੀ, ਆਈ ਲਵ ਹਿਮ। ਮੈਂ ਪਹਿਲੀ ਪਿਕਚਰ ਪੱਚੀ ਕਿੱਲੇ ਕੀਤੀ ਸੀ ਉਹਨਾਂ ਨਾਲ, ਵੱਡੇ ਬ੍ਰਦਰ ਵਰਗੇ ਹੈ, ਫਾਦਰ ਫਿਗਰ ਹੈ।
ਜੀ।
ਆਈ ਲਵ ਹਿਮ।
ਜੀ।
ਘੈਂਟ ਸਟਾਈਲ ਵਾਈਲ ਸਭ ਦਸ ਔਨ ਦਸ।
ਤੁਹਾਨੂੰ ਕੌਣ ਲੱਗਦਾ ਇੰਡਸਟਰੀ 'ਚੋਂ ਘੈਂਟ?
ਘੈਂਟ ਬੰਦਾ, ਆ ਘੈਂਟ ਬੰਦੇ ਘੈਂਟ ਤਾਂ ਸਾਰੇ ਹੀ ਨੇ, ਮੇਰਾ ਕਿਸੇ ਵੈਸੇ ਇੰਨਾ ਬਾਤ ਨਹੀਂ ਪਿਆ ਕਿਸੇ ਨਾਲ ਨਾ,
ਦੂਰ ਰਹਿੰਦੇ ਹੋ?
ਮੈਂ ਦੂਰ ਹੀ ਰਹਿੰਦਾ ਜੀ, ਦੂਰ ਵੀ ਨਹੀਂ ਰਹਿੰਦਾ ਐਕਚੁਅਲੀ, ਮੇਰਾ ਬਹੁਤਾ ਆਪਣੇ ਕੰਮਾਂ 'ਚ ਬਿਜ਼ੀ ਹਾਂ, ਮਤਲਬ ਸਾਰੇ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ।
ਵਧੀਆ। ਜੀ, ਫਿਟਨੈਸ ਫਰੀਕ ਕੌਣ ਹੈ?
ਫਿਟਨੈਸ ਫਰੀਕ ਚੀਮਾ, ਕਰਤਾਰ ਚੀਮਾ, ਉਹ ਬੋਡੀ ਬੂਡੀ ਵਧੀਆ ਬਣਾਈ ਵੀ ਰਹਿੰਦੀ।
ਅੱਛੀ ਬੋਡੀ ਹੈ ਸਰਦਾਰ ਜੀ, ਅੱਛੀ।
ਜੀ, social media freak?
Social media freak, social media ਤੇ ਕੌਣ ਜ਼ਿਆਦਾ ਰਹਿੰਦਾ?
ਸਾਰਾ ਸਾਰਾ ਗੁਰਪਾਲ ਬਹੁਤ,
ਹਾਂ, ਸਾਰਾ ਗੁਰਪਾਲ ਜੀ।
ਮਿੱਟੀ ਦੀ ਖੁਸ਼ਬੂ।
ਹੈ ਮਿੱਟੀ ਦੀ ਖੁਸ਼ਬੂ ਮਤਲਬ?
ਮਿੱਟੀ ਦੀ ਖੁਸ਼ਬੂ। ਮਤਲਬ ਕਿਹੜਾ ਆਰਟਿਸਟ ਹੈ ਜਿਹਨੂੰ ਦੇਖ ਕੇ ਤੁਹਾਨੂੰ ਫੀਲ ਆਉਂਦਾ ਪੰਜਾਬ ਦਾ, ਜਾਂ ਹਾਂ ਕਿ ਇਸ ਬੰਦੇ ਦੇ ਨਾਲ ਪੰਜਾਬੀਅਤ ਨੇ ਆਪਣੇ ਨਾਲ ਰੱਖੀ ਹੈ ਇੰਡਸਟਰੀ ਤੋਂ?
One and only Gurdas Maan ji.
ਹਾਂ ਬਿਲਕੁਲ।
ਜੀ। ਔਰ ਡਰਾਮਾ ਕੁਈਨ ਔਰ king?
Drama queen, drama queen ਯਾਰ ਕੌਣ ਹੋ ਸਕਦੀ ਹੈ ਭਾਜੀ?
ਭਾਈ, ਮੈਨੂੰ ਪਤਾ ਨਹੀਂ, ਮੈਂ ਕੁੜੀਆਂ ਤੋਂ ਦੂਰ ਹੀ ਰਹਿੰਦਾ, ਮੈਂ ਕੰਮ ਕੰਮ 'ਚ ਧਿਆਨ ਦਿੰਦਾ। ਆਮ ਮੈਰਿਡ ਮੈਨ।
ਓਹੋ, ਸਹੀ ਹੈ। ਓ ਯਾਰ, ਡਰਾ- ਮੈਨੂੰ ਨਹੀਂ, ਤੁਸੀਂ ਦੱਸ ਦਿਓ, ਆਪਸ਼ਨ ਦੇ ਦਿਓ।
ਤੁਸੀਂ ਦੱਸੋ। ਮੈਂ ਨਹੀਂ ਕਿਸੇ ਦਾ ਨਾਮ ਲੈਣਾ, ਇਹ ਤੁਸੀਂ ਦੱਸਣਾ ਹੈ।
ਅਰੇ ਦੇਖੋ, ਡਰਾਮਾ ਕੋਈ।
ਨਹੀਂ, ਸੱਚੀ ਨਹੀਂ ਨਹੀਂ ਮੈਨੂੰ ਨਹੀਂ ਪਤਾ, ਕੁਝ ਯਾਦ ਨਹੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਦੱਸੋ ਤੁਹਾਨੂੰ ਕੌਣ ਫਿਟਨੈਸ ਫਰੀਕ ਲੱਗਦਾ ਇੰਡਸਟਰੀ 'ਚ?
ਨੋ ਡਾਊਟ ਕਰਤਾਰ ਚੀਮਾ ਬਾਈ ਦੀ ਅੱਛੀ ਬਾਡੀ ਹੈ ਐਂਡ ਜਨਰਲੀ ਹੋਰ ਕੋਈ ਸਮਝ ਜਲਦੀ ਆਉਂਦਾ ਨਹੀਂ ਪਿਆ ਐਂਡ ਯਾ ਫਿਟਨੈਸ ਫਰੀਕ।
ਓਕੇ, ਤੇ ਡਰਾਮਾ ਕੁਈਨ ਔਰ ਕਿੰਗ, ਸੇਮ ਕੁਐਸਚਨ।
ਮੈਂ ਹੁਣ ਦੇਖੋ, ਮੈਂ ਪੱਚੀ ਕਿੱਲੇ ਕੀਤੀ, ਮੈਂ ਇੱਕ ਫਿਲਮ ਕੀਤੀ ਮੋਟਰ ਮਿੱਤਰਾਂ ਦੀ, ਗੁੱਗੀ ਘੁੱਗੀ ਬਾਜੀ, ਹੈਪੀ ਸੀ, ਹੈਪੀ ਰਾਏਕੋਟੀ, ਮੈਂ ਉਸ ਵੀ ਅਮਿਤੋਜ ਸਰ ਦੀ ਫਿਲਮ ਸੀ। ਉਸ ਵੀ ਐਸਾ ਕੋਈ ਆਰਟਿਸਟ ਕੋਈ ਐਸਾ ਨਹੀਂ, ਪਰ ਉਸ ਵੀ ਕੋਸਟਾਰ ਉਹ ਵੀ ਬਹੁਤ ਫਨੀ ਹੈ, ਥੋੜੀ ਡਰਾਮਾ ਕੋਈ ਹੈ, ਪਰ ਮਜ਼ਾ ਆਉਂਦਾ ਹੈ।
ਹਮ
ਸੋਨੀਆ ਮਾਨ, ਹਾਂ, she is funny.
ਹਮ ਜੀ, ਅ, ਆਪਣੇ ਕੋਲ ਟਾਈਮ ਬਹੁਤ ਥੋੜਾ ਹੈ ਤੇ ਲਾਸਟ ਮੈਸੇਜ ਦੇ ਦਿਓ ਬਸ ਆਪਣੀ ਫਿਲਮ ਦੇ ਲਈ।
ਸਾਰੇ ਪਲੀਜ਼ ਅਠਾਈ ਅਪ੍ਰੈਲ ਨੂੰ ਜ਼ਰੂਰ ਜਾ ਕੇ ਫਿਲਮ ਦੇਖੋ, ਹੁਣੇ ਦਸ ਦਿਨ ਰਹਿ ਗਏ। mining ਰੇਤੇ ਤੇ ਕਬਜ਼ਾ ਤੇ ਇੱਕ ਅੱਛੀ ਫਿਲਮ ਦੇਖੋ, ਅੱਛਾ ਮੁੱਦਾ ਦੇਖੋ ਪੰਜਾਬ ਦਾ, ਤੁਹਾਨੂੰ ਮਜ਼ਾ ਆਏਗਾ ਤੇ ਪ੍ਰੋਡਕਸ਼ਨ ਹਾਊਸ ਤੇ Punjabi Cinema ਨੂੰ ਜਿੰਨਾ ਸਪੋਰਟ ਕਰ ਸਕਦੇ ਕਰੋ ਜੀ।
ਸਰ, ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਲਾਸਟ?
ਅ ਅਠਾਈ ਅਪ੍ਰੈਲ ਨੂੰ ਮੂਵੀ ਆ ਰਹੀ ਹੈ ਜੀ mining, so keep supporting and ਤੁਸੀਂ ਆਪਣਾ ਪਿਆਰ ਦਿਓ ਤੇ ਬਾਕੀ ਜਾ ਕੇ ਦੇਖੋ ਜੀ ਅਠਾਈ ਅਪ੍ਰੈਲ ਨੂੰ ਮੂਵੀ mining, ਰੇਤੇ ਤੇ ਕਬਜ਼ਾ।
ਤੇ ਤੇ
ਵੈਲ, ਇਹ ਤਾਂ ਗੱਲ ਕੀਤੀ ਅਸੀਂ ਸਟਾਰ ਕਾਸਟ ਦੇ ਨਾਲ, ਸਾਨੂੰ ਗੱਲ ਕਰਕੇ ਬਹੁਤ ਮਜ਼ਾ ਆਇਆ। ਅਸੀਂ ਵੀ ਤੁਹਾਨੂੰ ਇਹੀ ਅ, ਕਹਿੰਦੇ ਆ ਕਿ ਅਠਾਈ ਤਰੀਕ ਨੂੰ ਜਾਓ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ। ਬਹੁਤ ਇੱਕ ਵੱਖਰੇ ਮੁੱਦੇ ਤੇ ਫਿਲਮ ਬਣੀ ਹੈ, ਫਿਲਮ ਨੂੰ ਇੰਜੋਏ ਕਰੋ ਤੇ ਆਪਣੇ ਰਿਵਿਊ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਸਤਿ ਸ਼੍ਰੀ ਅਕਾਲ ਜੀ।
Thank you Punjabi Grooves, thank you.